ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਹਾਂ ਧੰਨ ਧੰਨ ਬਾਬਾ ਪੰਜਾਬ ਸਿੰਘ ਜੀ ਸਥਾਨ ਤੇ। ਸੋ ਉੱਥੇ ਅੱਜ ਦਸਵੀਂ ਭਰਨੀ ਹੈਗੀ। ਸੋ ਇੱਕ ਤਾਂ ਆਪਾਂ ਨੇ ਮਹਿਤਾਬ ਦਾ ਮੱਥਾ ਟਿਕਾ ਕੇ ਲਿਆਉਣਾ। ਸੋ ਇੱਕ ਆਪਣੇ ਤਾਏ ਕੇ ਨੇ ਗੱਡੀ ਲਿਆਤੀ ਆ, ਉਹ ਨਵੀਂ ਕਰਕੇ, ਤਾਂ ਕਰਕੇ ਉਹ ਗੱਡੀ ਵੀ ਲੈ ਕੇ ਜਾਣੀ ਆ। ਸੋ ਆਪਾਂ ਸਾਰਾ ਤੁਹਾਨੂੰ ਨਾ ਦਸਵੀਂ ਦਾ ਜੋ ਉੱਥੇ ਸਥਾਨ ਆ ਉਹ ਵੀ ਦਿਖਾਵਾਂਗੇ। ਸੋ ਮਹਿਤਾਬ ਵੀ ਦਿਖਾਵਾਂਗੇ ਆਪਾਂ ਵੀ ਅੱਜ ਆਪਣਾ ਕਿਹੋ ਜਿਹਾ ਲੱਗਦਾ। ਤੋ ਆਪਣੀ ਵੀਡੀਓ 'ਚ ਐਂਡ ਤੱਕ ਬਣੇ ਰਹੋ। ਧੰਨਵਾਦ। ਉੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ। ਸੋ ਜਿਵੇਂ ਕਿਸੇ ਦਾ ਵਿਆਹ ਨਹੀਂ ਹੁੰਦਾ ਜਾਂ ਮਤਲਬ ਕਿਸੇ ਦਾ ਕੋਈ ਕੰਮ ਅੜਿਆ ਪਿਆ ਹੈ ਨਾ, ਅਤੇ ਉੱਥੇ ਸੁੱਖ ਸੁੱਖ ਕੇ ਸੌ ਪਰਸੈਂਟ ਸੁੱਖ ਪੂਰੀ ਹੁੰਦੀ ਆ ਉਹਦੀ। ਸੋ ਇੱਕ ਵਾਰੀ ਤੁਸੀਂ ਧੰਨ ਧੰਨ ਬਾਬਾ ਪੰਜਾਬ ਸਿੰਘ ਜੀ ਦੇ ਸਥਾਨ 'ਤੇ ਆ ਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗੂਗਾ ਕਿ ਬਾਬੇ 'ਚ ਕਲਾ ਹੈਗੀ ਆ ਜਾਂ ਨਾ। ਸੋ ਅਸੀਂ ਤਾਂ ਚੱਲਿਆ ਚੱਲੇ ਆਂਗੇ ਧੰਨ ਧੰਨ ਬਾਬਾ ਜੀ ਦੇ ਸਥਾਨ 'ਤੇ ਮੱਥਾ ਟੇਕਣ। ਲਓ ਜੀ, ਮਹਿਤਾਬ ਹੋ ਰਿਹਾ ਰੈਡੀ ਜਾਣ ਨੂੰ ਬਾਬਾ ਜੀ ਦੇ। ਹੋ ਗਿਆ ਰੈਡੀ? ਮੂੰਹ ਢੱਡ ਲਿਆ। ਸੋ ਚੱਲੀਏ, ਆਓ ਚੱਲੀਏ, ਚਲੋ। ਲਓ ਜੀ, ਦਸਵੀਂ ਤੇ ਜਾਣ ਨੂੰ ਤਿਆਰ ਆਂਗੇ ਤੇ ਵਿੱਚ ਬੈਠਾ ਸਾਡਾ ਚਾਚਾ। ਹਾਂ ਚਾਚਾ ਜੀ, ਤਿਆਰੀ ਜੀ ਮੇਲੇ ਤੇ ਜਾਣ ਦੀ ਆਪਣੇ ਦਸਵੀਂ ਤੇ?
ਹਾਂਜੀ ਹਾਂਜੀ, ਦਸਵੀਂ ਤੇ ਚੱਲੇ।
ਚਲੋ।
ਤਾਜੋ ਦਸਵੀਂ ਤੇ।
ਕਿਹੜੇ ਜ਼ਿਲ੍ਹੇ 'ਚ ਪੈਂਦੀ ਆ ਉਹ ਪਿੰਡ ਜਿੱਥੇ ਆਪਾਂ ਜਾਣਾ ਗਾ?
ਤਾਜੋ ਤਪੇ ਚ।
ਤਪੇ 'ਚ?
ਹਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਜੇ ਵਿੱਘਾ ਦੋ ਗ੍ਰਾਮ ਪਿਆ ਹੋਣਾਗਾ ਫਿਰ ਨੌ ਸੌ।
ਠੀਕ ਹੈ, ਪੱਕੇ ਉੱਤੇ ਵੀ ਨੇ।
ਨਾ, ਦਾਜ ਹੀ ਲਾਵਾਂਗੇ, ਦਾਜ ਦਾ ਵਧੀਆ।
ਉਹ ਵੀ ਠੀਕ ਆ, ਬਾਟਾ ਹੀ ਆ।
ਹੂੰ।
ਹੂੰ, ਉਹ ਵੀ ਠੀਕ ਹੈ ਨਾ, ਤੇਰਾਂ ਲੱਖ ਦੇ ਨਾਲ ਮੁੜ ਕੇ ਮੁੱਕੇ ਉਹ।
ਦੋ ਤਿੰਨ ਸਾਲ ਨਹੀਂ ਪੂਰਾ। ਮੈਨੂੰ ਤਿੰਨ ਸਾਲ ਹੋ ਗਏ। ਇਹ ਹੁਣ ਚਾਰ ਲਿਆ, ਹੁਣ ਫੇਰ ਚਾਰ ਨੂੰ ਤਿਆਰ।
ਲਓ ਜੀ, ਅਸੀਂ ਪਹੁੰਚ ਗਏ ਦਸਵੀਂ ਤੇ। ਤੋਂ ਆਪਾਂ ਲੈਤਾ ਪ੍ਰਸ਼ਾਦ ਰਾਹ 'ਚ। ਜੇ ਆ ਗਿਆ ਮੇਨ ਗੇਟ, ਵੜਦੇ ਸਾਰ ਅੰਦਰ।
ਸੋ ਆਜੋ ਆਪਾਂ ਤੁਹਾਨੂੰ ਪੁਰਾਣਾ ਦਰਸ਼ਨ। ਉਹ ਸਾਹਮਣੇ ਗੁਰੂ ਘਰ ਦਾ ਗੇਟ ਜੋ ਆਪਾਂ ਪਹਿਲਾਂ ਦੇਖਿਆ ਸੀ, ਉਹ ਸੜਕ 'ਤੇ ਬਣਿਆ ਹੋਇਆ, ਮਤਲਬ ਆਪਾਂ ਕਿਤੇ ਡਿਊਟੀ ਦਾ ਡਿਊਟੀ ਬਣੀ ਹੋਈ ਆ ਰਾਹ 'ਚ ਉਹ ਬਾਬਾ ਜੀ ਦੇ ਨਾਂ 'ਤੇ। ਸੋ ਗੁਰੂ ਘਰ ਦਾ ਆ ਗਿਆ ਜੀ ਗੁਰੂ ਘਰ ਸਾਹਮਣੇ। ਸੋ ਇੱਧਰ ਆ ਇਹ ਨਵਾਂ ਬਣਾਈ ਹੈ ਜਗ੍ਹਾ ਹੁਣ, ਇਹਦੀ ਸਾਈਡ 'ਤੇ ਰਹਿ ਗਈ ਥੋੜ੍ਹੀ ਜਿਹੀ।
ਪਹਿਲਾਂ ਸੇਵਾ 'ਚ ਸਮਾਨ ਤਾਂ ਪਾ ਜਾਂਦੇ ਆ।
ਸੋ ਸਾਹਮਣੇ ਜੋ ਵੀ ਦੁੱਧ ਜਾਂ ਆਪਾਂ ਆਟਾ ਲੈ ਕੇ ਜਾਂਦੇ ਹਾਂ, ਉਹ ਸਮਾਨ ਫੜਾਇਆ ਜਾਂਦਾ।
ਦੁੱਧ ਨਾ ਪਹਿਲਾਂ ਉਹ ਫੜਾ ਕੇ ਆਉਂਦੇ ਹੁੰਦੇ ਆ। ਆ ਜਾ।
ਸੇਵਾ ਵਾਲੇ ਸੇਵਾਦਾਰ ਬੈਠੇ ਨੇ ਉਰੇ। ਸੋ ਆਪਾਂ ਟੇਕ ਲਿਆ ਜੀ ਮੱਥਾ। ਸੰਗਤ ਹਾਲੇ ਘੱਟ ਆ ਗਈ। ਸਵੇਰ ਦਾ ਟਾਈਮ ਆ, ਸਾਢੇ ਕੁ ਸੱਤ, ਅੱਠ, ਸਾਢੇ ਕੁ ਅੱਠ ਦਾ। ਸੋ ਇਸ ਕਰਕੇ ਭੀੜ ਬਹੁਤ ਘੱਟ ਆ ਗਈ। ਆਪਾਂ ਇੱਧਰ ਵੀ ਜਾਣਾ ਜੰਡ ਥੱਲੇ, ਇੱਥੇ ਹੁੰਦੀਆਂ ਨੇ ਸੁੱਖਾਂ ਪੂਰੀਆਂ। ਆਜੋ ਤੁਹਾਨੂੰ ਦਿਖਾਉਂਦੇ ਹਾਂ। ਆ ਗਿਆ ਜੀ ਜੰਡ ਉਹ ਜਿੱਥੇ ਸੁੱਖਾਂ ਪੂਰੀਆਂ ਹੋ ਕੇ ਚੀਜ਼ਾਂ ਬੰਨੀਆਂ ਜਾਂਦੀਆਂ ਨੇ, ਜਿਵੇਂ ਕਿ ਮੈਂਸ ਗੱਭਣ ਹੋ ਜਾਂਦੀ ਹੈ ਜਾਂ ਕੀ ਜਾਂਦੇ ਕਹਿੰਦੇ ਲੋਕ ਉਰੇ ਬੰਨ੍ਹ ਕੇ ਜਾਂਦੇ ਆ ਫਿਰ ਦੁਬਾਰਾ। ਸੋ ਇੱਧਰ ਆ ਗਈ ਬਾਬਾ ਜੀ ਦੀ ਸਾਹਮਣੇ ਫੋਟੋ ਪਈ, ਤੁਸੀਂ ਦੇਖ ਸਕਦੇ ਹੋ ਕਮਰੇ 'ਚ। ਇੱਧਰ ਸਾਈਡ 'ਤੇ ਜੋਤ ਲੱਗੀ ਹੋਈ ਆ। ਸੋ ਸਾਈਡ 'ਤੇ ਬਾਬੇ ਹੋਣੀ ਜੋਤ 'ਚ ਜੋ ਘਿਓ ਪਾਉਣਾ ਹੁੰਦਾ ਉਹ ਫੜ ਕੇ ਰੱਖ ਲੈਂਦੇ ਨੇ, ਬਾਅਦ 'ਚ ਪਾ ਦਿੰਦੇ ਨੇ ਜਦੋਂ ਜੋਤ 'ਚ ਘਿਓ ਮਤਲਬ ਹੋਰ ਪਾਉਣਾ ਹੋਵੇ। ਇੱਧਰ ਸਾਈਡ 'ਤੇ ਜੀ ਲੰਗਰ ਹਾਲ ਆ ਗਿਆ। ਲੰਗਰ ਹਾਲ ਦੀ ਬਹੁਤ ਸਫਾਈ ਆ ਜੀ ਪਹਿਲੇ ਦਿਨ ਤੋਂ ਹੀ। ਸੋ ਤੁਹਾਨੂੰ ਅੱਜ ਦੀ ਵੀਡੀਓ ਆਪਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਆਪਣਾ ਪੰਜਾਬ ਪੀ ਵੀ ਉੱਨੀ। ਧੰਨਵਾਦ।